ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਇੱਕ ਹੋਰ ਵੀਡੀਓ ਦੇ ਨਾਲ ਕਰਦੇ ਹਾਂ ਆਪਾਂ ਵੀਡੀਓ ਨੂੰ ਸ਼ੁਰੂ, ਜਿਹਦੇ ਲਈ ਆਪਾਂ ਨੇ ਇੱਕ ਪੈਕਟ ਮੈਗੀ ਦਾ ਲੈ ਲਿਆ। ਇਹਨੂੰ ਆਪਾਂ ਪਲੇਟ ਤੋਂ ਬਾਹਰ ਕੱਢ ਲੈਂਦੇ ਹਾਂ, ਉਹ ਤੋਂ ਲਿਫਾਫੇ ਤੋਂ ਬਾਹਰ ਕੱਢ ਲੈਂਦੇ ਹਾਂ। ਇਹਦੀ ਆਪਾਂ ਨੂੰ ਜ਼ਰੂਰਤ ਨਹੀਂ ਹੈ, ਆਪਾਂ ਇੱਕ ਕਿਸੇ ਹੋਰ ਚੀਜ਼ 'ਚ ਪੈ ਜੂ ਮਸਾਲਾ ਆਪਣਾ। ਹੁਣ ਆਪਾਂ ਇਹਨੂੰ ਬਰੀਕ ਬਰੀਕ ਤੋੜ ਲੈਂਦੇ ਹਾਂ। ਥੋੜ੍ਹੀ ਜਿਹੀ ਵੀਡੀਓ ਨੂੰ ਉਹ ਕਰਿਆ ਜੀ, ਅੱਜ ਮੈਂ ਇੱਕ ਹੱਥ ਨਾਲ ਵੀਡੀਓ ਬਣਾ ਰਹੀ ਹਾਂ, ਅੱਜ ਕੋਈ ਵੀਡੀਓ ਬਣਾਉਣ ਵਾਲਾ ਨਹੀਂ ਹੈਗਾ। ਇਹਨੂੰ ਵੀਡੀਓ ਇਹਨੂੰ ਮੈਗੀ ਨੂੰ ਆਪਾਂ ਇੱਦਾਂ ਭੋਰ ਲੈਂਦੇ ਹਾਂ, ਛੋਟੀ ਬਣਾ ਲੈਂਦੇ ਹਾਂ। ਲਓ ਜੀ, ਐਡੇ ਐਡੇ ਕੁ ਪੀਸ ਆਪਾਂ ਨੇ ਮੈਗੀ ਦੇ ਕਰ ਲਏ। ਅੱਜ ਆਪਣਾ ਮੋਬਾਈਲ ਵੀ ਦੂਜਾ, ਦੇਖੋ ਇਹਦੇ ਵਿੱਚ ਵੀਡੀਓ ਕਿੱਦਾਂ ਦੀ ਆਉਂਦੀ ਆ। ਜਿਹੜੇ ਅੱਛੇ ਜਿਹੇ ਨੇ ਆਪਾਂ ਚੰਗੀ ਤਰ੍ਹਾਂ ਭੋਰ ਲੈਣੇ ਨੇ ਜੀ। ਇੱਧਰ ਆਪਾਂ ਬਾਲਦੇ ਹਾਂ ਗੈਸ। ਗੈਸ ਬਾਲ ਕੇ ਆਪਾਂ ਪੈਨ ਧਰ ਲੈਂਦੇ ਹਾਂ। ਪੈਨ ਨੂੰ ਆਪਾਂ ਧੋ ਲਿਆ, ਧੋ ਕੇ ਹੁਣ ਇਹਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਪਾਣੀ ਹੈ ਇਹਨੂੰ ਸੁਕਾ ਲੈਂਦੇ ਹਾਂ, ਚੰਗੀ ਤਰ੍ਹਾਂ ਗਰਮ ਹੋ ਕਰ ਲੈਂਦੇ ਹਾਂ ਪੈਨ ਨੂੰ। ਲਓ ਜੀ, ਪੈਨ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਦੇਖੋ ਪਾਣੀ ਸੁੱਕ ਗਿਆ। ਹੁਣ ਇੱਧਰ ਆਪਾਂ ਨੇ ਦੇਸੀ ਘੀ ਲੈ ਲਿਆ, ਇਹ ਵੱਡਾ ਚਮਚਾ ਆਪਾਂ ਅੱਧਾ ਕੁ ਦੇਸੀ ਘੀ ਦਾ ਪਾ ਲੈਂਦੇ ਹਾਂ। ਘੀ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਹਾਂ। ਇਹ ਆਪਣੇ ਘਰ ਦਾ ਦੇਸੀ ਘੀ ਹੈ ਜੀ, ਸ਼ੁੱਧ ਘੀ ਆਪਣਾ ਮੈਲਟ ਹੋ ਗਿਆ। ਇਹ ਜਿਹੜਾ ਹੇਠਾਂ ਪਾਣੀ ਸੁੱਕਿਆ ਸੀ ਥੋੜ੍ਹਾ ਜਿਹਾ ਉਹਦਾ ਉਹ ਹੋ ਗਿਆ। ਹੁਣ ਜਿਹੜੀ ਆਪਾਂ ਨੇ ਮੈਗੀ ਕੱਢ ਕੇ ਰੱਖੀ ਸੀ ਇਹਨੂੰ ਆਪਾਂ ਭੁੰਨ ਲੈਂਦੇ ਹਾਂ, ਰੋਸਟ ਕਰ ਲੈਂਦੇ ਹਾਂ ਵਧੀਆ, ਚੰਗੀ ਤਰ੍ਹਾਂ ਭੁੰਨਾਂਗੇ ਬਰਾਊਨ ਹੁੰਦੇ ਤੱਕ। ਨਾ ਬਹੁਤੀ ਕਾਲੀ ਕਰਨੀ ਹੈ ਤੇ ਨਾ ਬਹੁਤੀ ਖੁਸ਼ਕ, ਹਾਂ ਚਿੱਟੀ ਰੱਖਣੀ ਹੈ, ਬਰਾਊਨ ਬਰਾਊਨ ਜੀ ਕਰ ਲਾਂਗੇ ਆਪਾਂ। ਤੁਸੀਂ ਵੀ ਵੀਡੀਓ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਨੂਣ ਮਿਰਚਾਂ ਵਾਲੀ ਮੈਗੀ ਤਾਂ ਆਪਾਂ ਰੋਜ਼ ਖਾਂਦੇ ਹਾਂ, ਇਹ ਅਲੱਗ ਤਰੀਕੇ ਨਾਲ ਬਣਾਵਾਂਗੇ ਆਪਾਂ ਅੱਜ ਮੈਗੀ।
ਜੀ। ਦੇਖੋ, ਮੈਗੀ ਦਾ ਆਪਣੀ ਦਾ ਕਲਰ ਚੇਂਜ ਹੋ ਗਿਆ, ਬਰਾਊਨ ਹੋ ਗਈ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰ ਲੈਂਦੇ ਹਾਂ। ਆਪਦੇ ਸਵਾਦ ਅਨੁਸਾਰ ਆਪਾਂ ਵਿੱਚ ਚੀਨੀ ਪਾ ਲੈਂਦੇ ਹਾਂ, ਜਿੰਨੀ ਕੁ ਆਪਾਂ ਨੂੰ ਲੋੜ ਆ। ਆਪਾਂ ਤਿੰਨ ਕੁ ਚਮਚ ਚੀਨੀ ਦੇ ਪਾ ਲਏ। ਹੁਣ ਇਹਨੂੰ ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਚੀਨੀ ਨੂੰ ਆਪਾਂ ਥੋੜ੍ਹੀ ਜਿਹੀ ਮੈਲਟ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਲੈਂਦੇ ਹਾਂ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਉਨਾ ਕੁ ਪਾਣੀ ਪਾਵਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਦੋ ਤਿੰਨ ਉਬਾਲੀਆਂ ਦੇ ਲੈਂਦੇ ਇੱਦਾਂ ਹੀ। ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਦਿੰਦੇ ਹਾਂ। ਲਓ ਜੀ, ਹੁਣ ਇਹਨੂੰ ਆਪਾਂ ਉਬਾਲੀਆਂ ਦੇ ਲੈਂਦੇ ਹਾਂ ਦੋ ਤਿੰਨ। ਲਓ ਜੀ, ਦੋ ਤਿੰਨ ਮਿੰਟ ਹੋ ਗਏ ਆਪਣੀ ਮੈਗੀ ਪੱਕਦੀ ਨੂੰ, ਦੇਖੋ। ਹੁਣ ਇੱਧਰ ਆਪਾਂ ਨੇ ਆ ਜਿਹੜੀਆਂ ਇਲਾਇਚੀਆਂ ਰੱਖੀਆਂ, ਇਲਾਇਚੀਆਂ ਲੈ ਲਈਆਂ ਆਪਾਂ ਨੇ ਦੋ ਤਿੰਨ, ਇਹਨਾਂ ਨੂੰ ਵਿੱਚ ਐਡ ਕਰ ਦਿੰਦੇ ਹਾਂ। ਇਹਨੂੰ ਆਪਾਂ ਪੱਕ ਪੱਕ ਲੈਣ ਦਿੰਦੇ ਹਾਂ, ਚੰਗੀ ਤਰ੍ਹਾਂ ਉਬਾਲ ਦੇ ਲੈਂਦੇ ਹਾਂ। ਦੋ ਤਿੰਨ ਮਿੰਟਾਂ ਲਈ ਆਪਾਂ ਇਹਨਾਂ ਨੂੰ ਹੋਰ ਪਕਾਵਾਂਗੇ, ਜਿੰਨੀ ਦੇਰ ਤੱਕ ਆਪਣੀ ਮੈਗੀ ਚੰਗੀ ਤਰ੍ਹਾਂ ਪਾਣੀ ਨਹੀਂ ਸੋਕ ਲੈਂਦੀ। ਥੋੜ੍ਹਾ ਥੋੜ੍ਹਾ ਪਾਣੀ ਆਪਾਂ ਵਿੱਚ ਰੱਖਣਾ ਵੀ ਆ, ਸਾਰਾ ਨਹੀਂ ਉਹ ਸੁਕਾਉਣਾ। ਇਲਾਇਚੀਆਂ ਦਾ ਖੁਸ਼ਬੂ ਅੱਡੇ ਆਉਂਦਾ ਜੀ, ਬਹੁਤ ਵਧੀਆ ਲੱਗਦੀ ਹੈ ਇਲਾਇਚੀ ਨਾਲ ਚੀਜ਼। ਦੇਖੋ, ਸੌਫਟ ਕਰ ਲੈਂਦੇ ਚੰਗੀ ਤਰ੍ਹਾਂ ਮੈਗੀ ਨੂੰ।
ਲਓ ਜੀ, ਦੇਖੋ ਮੈਗੀ ਆਪਣੀ ਬਣ ਗਈ। ਦੇਖੋ, ਚਾਸਨੀ ਵਾਲੀ ਮੈਗੀ ਬਣਾਈ ਆਪਾਂ ਨੇ। ਨੂਣ ਮਿਰਚ ਵਾਲੀ ਤਾਂ ਹਮੇਸ਼ਾ ਹੀ ਖਾਂਦੇ ਆ, ਇਹ ਅੱਜ ਆਪਾਂ ਬਣਾਈ ਹੈ ਚਾਸਨੀ ਵਾਲੀ ਮੈਗੀ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਦੇਖੋ, ਜਿਵੇਂ ਆਪਾਂ ਸੇਮੀਆਂ ਬਣਾਉਂਦੇ ਆ ਨਾ, ਉਵੇਂ ਦੀ ਬਣਾਈ ਆ। ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਪਾ ਲੈਂਦੇ ਆ। ਮੱਖੀਆਂ ਬਹੁਤ ਵੱਧ ਗਈਆਂ ਜੀ, ਮੱਖੀਆਂ ਕਰਕੇ ਧੂਫ ਲਗਾਉਣੀ ਪੈਂਦੀ ਆ, ਫੇਰ ਮਾੜੀ ਜਿਹੀ ਚੀਜ਼ ਬਣਦੀ ਆ। ਲਓ ਜੀ, ਲੋ ਜੀ, ਆਪਾਂ ਪਹਿਲਾਂ ਵੀ ਬਣਾਈ ਆ ਇੱਕ ਦੋ ਵਾਰੀ, ਬਹੁਤ ਟੇਸਟੀ ਬਣਦੀ ਆ। ਥੋੜੀ ਜਿਹੀ ਨਮਕੀਨ, ਥੋੜੀ ਜਿਹੀ ਮਿੱਠੀ, ਬਹੁਤ ਵਧੀਆ ਲੱਗਦੀ ਆ। ਹੁਣ ਇਹਦੇ ਉੱਪਰ ਆਪਾਂ ਪਾ ਦਿੰਦੇ ਟੂਟੀ ਫਰੂਟੀ। ਕਾਜੂ ਆਪਣੇ ਕੋਲ ਨਹੀਂ ਹੈਗੇ, ਥੋੜੇ ਜਿਹੇ ਆਪਾਂ ਪਾ ਦਿੰਦੇ ਬਦਾਮ, ਕਾਜੂ ਮੰਗਾਉਣ ਵਾਲੇ ਨੇ। ਬਹੁਤ ਟੇਸਟੀ ਮੈਗੀ ਬਣਦੀ ਆ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।